ਸੁਣੋ, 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 You follow me. ਸੁਣੋ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ। ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਕਰਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ, ਤੁਸੀਂ ਐਸਡੀਐਮ ਜੇ, ਆਈਏਐਸ ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੇ ਤਾਂ ਆਉਂਦੇ ਸਾਡੇ ਕੋਲ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ। ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ, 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 You follow me. ਸੁਣੋ, ਅਸੀਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਕੁ ਆ। ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ ਤੁਸੀਂ। ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ ਯਾਰ, ਜਾਓ। ਹਾਂ, ਜਾਓ, ਜਾਓ, ਜਾਓ। ਨਹੀਂ, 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 ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ। ਕੋਈ ਗੱਲ ਨਹੀਂ, ਤੁਸੀਂ ਐਸਡੀਐਮ ਸਾਹਿਬ ਇਹਨਾਂ ਦਾ ਕੰਮ ਕਰੋ ਬਸ। ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ। ਹਾਂ, ਹਾਂ, ਬਸ, ਇਹਨਾਂ ਦਾ ਕਰੋ, ਕਰੋ। ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ, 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 ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ। ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਦਿੱਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਕੁ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੇ ਕਹਿੰਦਾ ਇਹ। ਹਾਂ, ਹਾਂ। ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾੜੀ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ, ਪਹਿਲਾਂ ਸੁਣੋ, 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 ਫੇਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ, ਸਾਡੀ ਡਿਊਟੀ ਆ। ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੇ ਕਿਹਾ। ਸੁਣਦੇ ਕਿ ਗੱਲ? ਨਾ, ਨਾ, ਕੋਈ ਨਹੀਂ।
ਮੈਂ ਕਿਹਾ ਜੀ, ਮੈਂ ਤੇ ਤੁਹਾਨੂੰ, ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਦਾ ਕੀ ਕਰਦੇ ਹੋਗੇ, ਦੱਸੋ ਪਹਿਲਾਂ। ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ 10 ਮਿੰਟ ਇੱਕੋ ਕੇਸ ਤੇ। ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ 10 ਮਿੰਟ ਲਾਤੇ ਬਿਨਾਂ ਕਿਸੇ ਗੱਲ। ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਕੋਲ ਬੰਦੇ ਭੇਜੇ, ਉਹਨਾਂ ਦਾ ਕੰਮ ਕਰੋ। ਤੁਸੀਂ ਕਹਿੰਦੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ, ਮੈਨੂੰ ਕੰਮ ਚਾਹੀਦਾ ਬਸ, ਕੰਮ ਕਰੋ ਬਸ, ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ।